ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਦੁਪਹਿਰ ਦਾ ਡੇਢ ਵਜੇ ਦਾ, ਡੇਢ ਵੱਜ ਗਿਆ। ਮੈਂ ਨਾ ਹੁਣ ਸੁੱਤੀ ਉੱਠੀ ਹਾਂ। ਸੁੱਤੀ ਉੱਠ ਕੇ ਫਿਰ ਮੈਂ ਬਾਲ ਬੂਲ ਵਾਹ ਕੇ ਮੈਂ ਕਿਹਾ ਮੈਂ ਲੰਚ ਕਰ ਲਾਂ, ਕਿਉਂਕਿ ਦਵਿੰਦਰ ਦਾ ਵੀ ਫੋਨ ਹੁਣ ਆ ਗਿਆ। ਮੈਨੂੰ ਆਏਂ ਸੀ ਵੀ ਮੈਨੂੰ ਲੰਚ ਕਰਨ ਟਾਈਮ ਲੱਗ ਜੇ ਤਾਂ ਵੀ ਠੀਕ ਆ, ਕਿਉਂਕਿ ਦੁਪਹਿਰੇ ਹੁਣ ਖੇਤ ਨਾ ਬਹੁਤ ਜ਼ਿਆਦਾ ਬਿਜ਼ੀ ਸਕੈਜੂਲ ਚੱਲ ਰਿਹਾ, ਜਿਹੜੇ ਖੇਤੀ ਕਰਦੇ ਨੇ ਉਹਨਾਂ ਨੂੰ ਪਤਾ ਹੀ ਹੋਊਗਾ। ਅਤੇ ਉਹ ਵਿੱਚ ਹੀ ਗੱਠਾਂ ਚੁਕਾ ਰਹੇ ਨੇ ਅਤੇ ਵਿੱਚ ਹੀ ਕਣਕ ਦੀ ਬਿਜਾਈ ਵਾਸਤੇ ਬਾਹ ਬਹਾਈ ਦਾ ਕੰਮ ਚੱਲ ਰਿਹਾ ਅਤੇ ਵਿੱਚ ਹੀ ਜੀਰੀ ਵੱਢਣ ਵਾਲੀ ਪਈ ਸੀ। ਅੱਜ ਸ਼ਾਇਦ ਮਸ਼ੀਨ ਵੀ ਲੱਗੀ ਹੋਈ, ਜੀਰੀ ਵੱਢ ਰਹੇ ਨੇ। ਅੱਜ ਕਾਫੀ ਜ਼ਿਆਦਾ ਬਿਜ਼ੀ ਸਕੈਜੂਲ ਆ। ਪਹਿਲਾਂ ਬਾਰਾਂ ਵਜੇ ਦਵਿੰਦਰ ਚਾਹ ਲੈ ਕੇ ਗਏ ਨੇ, ਹੁਣ ਫੇਰ ਫੋਨ ਆਇਆ, ਦਵਿੰਦਰ ਦਾ ਫੋਨ ਆ ਚੁੱਕਿਆ ਕਿ ਗੱਠਾਂ ਵਾਲੇ ਚਾਹ ਕਰ ਦਿਓ, ਬਾਕੀ ਅਸੀਂ ਘਰੇ ਆਉਂਦੇ ਹਾਂ ਜੀਰੀ ਵੱਢ ਕੇ, ਘਰੇ ਚਾਹ ਰੋਟੀ ਖਾ ਲਾਂਗੇ। ਇਸ ਤਰ੍ਹਾਂ ਕੁਝ ਬਿਜ਼ੀ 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 ਚੱਲ ਰਿਹਾ ਕੰਮ ਬਸ ਖੇਤੀ ਵਾਲਿਆਂ ਕਰਕੇ ਹੈ ਨਾ, ਚਾਹ ਰੋਟੀ ਚਾਹ ਰੋਟੀ ਦਾ। ਅਤੇ ਮੈਂ ਹੁਣ ਥੋੜ੍ਹਾ ਜਿਹਾ ਕੋਸਾ ਪਾਣੀ ਪੀਂਦੀ ਹਾਂ, ਫਿਰ ਮੈਂ ਆਪਣਾ ਲੰਚ ਕਰਦੀ ਹਾਂ। ਅਤੇ ਅੱਜ ਸਵੇਰੇ ਬਣਾਈ ਸੀ ਸਾਬਤ ਮੂੰਗੀ ਦਾਲ। ਵੈਸੇ ਮੇਰੇ ਕੋਲ ਰਾਤ ਵਾਲਾ ਕੱਦੂ ਪਿਆ ਸੀ, ਬਿਨਾਂ ਦੁੱਧ ਤੋਂ ਡੋਂਗਾ ਭਰਿਆ ਪਿਆ ਸੀ, ਪਰ ਫਿਰ ਮੈਂ ਕਿਹਾ ਚਲੋ ਖੇਤ ਰੋਟੀ ਜਾਣੀ ਹੋਊਗੀ, ਪਰ ਰੋਟੀ ਗਈ ਨਹੀਂ। ਹੁਣ ਸ਼ਾਇਦ ਦੁਪਹਿਰੇ ਉਹ ਖਾਣਾ ਹੀ ਨਹੀਂ ਪਤਾ, ਚਟਨੀ ਨਾ ਖਾਣ, ਪਤਾ ਨਹੀਂ ਦਾਲ ਸਬਜ਼ੀ ਨਾ ਖਾਣ, ਇਸ ਕਰਕੇ ਮੈਂ ਦਾਲ ਬਣਾ ਲਈ ਸੀ। ਅਤੇ ਫਿਰ ਸ਼ਾਮ ਨੂੰ ਮੈਂ ਕਿਹਾ ਚਲੋ ਸਰ ਜੂਗਾ, ਜੇ ਬਚ ਰਹੀਆਂ ਸਬਜ਼ੀਆਂ ਸ਼ਾਮ ਨੂੰ ਫਿਰ ਨਹੀਂ ਬਣਾਵਾਂਗੇ, ਪਰ ਜੇ ਖੇਤ ਰੋਟੀ ਜਾਣੀ ਪਈ ਤਾਂ ਫਿਰ ਰਾਤ ਵਾਲੀ ਸਬਜ਼ੀ ਦਾ ਔਖਾ ਹੋ ਜਾਊਗਾ, ਇਸ ਕਰਕੇ ਸਵੇਰੇ ਮੈਂ ਦਾਲ ਬਣਾ ਲਈ ਸੀ। ਅਤੇ ਪਾਣੀ ਪੀ ਲਾਂ, ਪਾਣੀ ਪੀ ਕੇ ਫਿਰ ਆਪਣਾ ਲੰਚ ਕਰਦੀ ਹਾਂ। ਫਿਰ ਇਹਨੇ ਦਵਿੰਦਰ ਹੋਰੀ ਘਰੇ ਆ ਕੇ ਚਾਹ ਰੋਟੀ ਉਹ ਖਾਣਗੇ, ਮੈਂ ਆਪਣਾ ਲੰਚ ਕਰ ਲਾਂ, ਨਾਲੇ ਮੈਂ ਚਾਹ ਬਣਨੀ ਰੱਖਦਾ ਖੇਤ ਵਾਲਿਆਂ ਵਾਸਤੇ। ਮੇਰੀ ਕਿਚਨ 'ਚ ਨਾ ਅੱਜ ਭਾਂਡਿਆਂ ਦਾ ਘਸਮਾਨ ਪੈ ਰਿਹਾ। ਉਹ ਕਿਚਨ ਸਾਫ਼ ਆ, ਪਰ ਭਾਂਡੇ ਭੁੰਡੇ ਬਹੁਤ ਖਿਲਰੇ ਪਏ ਨੇ, ਕਿਉਂਕਿ ਅੱਜ ਕੰਮ ਹੀ ਬਹੁਤ ਜ਼ਿਆਦਾ ਸੀਗਾ। ਉਹ ਕਿਚਨ ਮੈਂ ਸਾਫ਼ ਕਰਤੀ ਸੀ ਸਵੇਰੇ ਖਾਣਾ ਖਾ ਕੇ, ਪਰ ਸਾਫ਼ ਕਰਨ ਤੋਂ ਬਾਅਦ ਭਾਂਡੇ ਤੁਹਾਨੂੰ ਬਹੁਤ ਦਿਖ ਰਹੇ ਹੋਣਗੇ। ਇੱਧਰ ਰੱਖੀ ਹੁਣ ਮੈਂ ਚਾਹ, ਔਰ ਟਾਈਮ ਹੁਣ ਹੋ ਰਿਹਾ, ਹੁਣੀ ਮੈਂ ਵਲੋਗ ਸ਼ੁਰੂ ਕੀਤਾ ਇੱਕ ਚਾਲੀ ਦਾ। ਦੇਖੋ ਚਾਹ ਰੱਖੀ ਹੈ ਖੇਤ ਵਾਲਿਆਂ ਦੀ, ਇੱਧਰ ਦਵਿੰਦਰ ਦਾ ਫੋਨ ਆ, ਕਹਿੰਦੇ ਚਾਹ ਰੱਖ ਦਿਓ। ਅਤੇ ਆਹ ਵੀ ਚਾਹ ਵਾਲਾ ਪੈਨ ਪਿਆ, ਮੈਂ ਦੁਪਹਿਰੇ ਦੋ ਵਾਰ ਚਾਹ ਕਰੀ, ਦਵਿੰਦਰ ਦੀ ਕਰੀ, ਫਿਰ ਖੇਤ ਵਾਲਿਆਂ ਦੀ ਕਰੀ। ਇਹ ਕੜਾਹੀ ਪਈ ਹੈ ਕੱਲ੍ਹ ਦੀ, ਕੱਲ੍ਹ ਅਸੀਂ ਬਣਾਈ ਸੀ ਬ੍ਰੈਡ ਪਕੌੜੇ, ਅਤੇ ਉਹ ਹਾਲੇ ਵੀ ਫਰਿੱਜ ਵਿੱਚ ਪਏ ਨੇ। ਅੱਜ ਵੀ ਦਵਿੰਦਰ ਕਹਿੰਦੇ ਸੀ ਦੁਪਹਿਰੇ ਦੇਖ ਲਾਂਗੇ, ਖਾ ਲਾਂਗੇ। ਦੁੱਧ ਫਰਿੱਜ ਵਿੱਚ ਰੱਖਾਂ, ਠੰਡਾ ਹੋ ਚੁੱਕਿਆ। ਹੂੰ ਅਤੇ ਇੱਧਰ ਦਵਿੰਦਰ ਨੇ ਚਾਹ ਪੀਤੀ ਸੀ, ਚਾਹ ਵਾਲੇ ਭਾਂਡੇ ਹੋ ਗਏ। ਬਾਰਾਂ ਵਜੇ ਘਰੇ ਆ ਕੇ ਚਾਹ ਪੀ ਕੇ ਗਏ ਸੀ, ਨਾਲ ਖੇਤ ਲੈ ਗਈ ਸੀ। ਇੱਧਰ ਦਵਿੰਦਰ ਨੇ ਜੇ ਖਾਣਾ ਲੇਟ ਖਾਧਾ ਸੀ, ਉਹਨਾਂ ਦੇ ਭਾਂਡੇ ਪਏ ਨੇ, ਮੈਂ ਡਸਟਬਿਨ 'ਚ ਪਾਉਣੀ ਆ। ਮੇਰੀ ਫਰੂਟ ਵਾਲੀ ਪਲੇਟ ਹੋ ਗਈ। ਹੁਣ ਚੀਨੀ ਪਾਈ ਮੈਂ ਚਾਹ ਵਿੱਚ, ਚੀਨੀ ਵਾਲਾ ਡੱਬਾ ਖਾਲੀ ਹੋ ਗਿਆ, ਫਿਰ ਮੈਂ ਕਿਹਾ ਚਲੋ ਵਾਸ਼ ਹੀ ਕਰ ਦੂੰਗੀ। ਕਾਫੀ ਜ਼ਿਆਦਾ ਉਹ ਮੇਰੇ ਸਿੰਕ ਸਾਫ਼ ਸੀ ਸਵੇਰੇ, ਮੈਂ ਆਹ ਕਲੀਨ ਵਗੈਰਾ ਸਾਰਾ ਕੁਛ ਕਰਤਾ ਸੀਗਾ, ਪਰ ਆਹ ਭਾਂਡੇ ਭੂੰਡੇ ਸਾਰੇ ਚੱਕ ਕੇ ਹੁਣ ਮੈਂ ਨਾ ਆਪਣਾ ਲੰਚ ਕਰਕੇ ਸਾਰਾ ਸਾਫ਼ ਕਰਦੀ ਹਾਂ ਭਾਂਡੇ ਵਗੈਰਾ। ਅਤੇ ਇੱਧਰ ਮੈਂ ਰੱਖਦੀ ਚਾਹ ਬਣਨੀ, ਨਾਲ ਨਾਲ ਮੈਂ ਆਪਣਾ ਲੰਚ ਗਰਮ ਕਰ ਲੈਂਦੀ ਹਾਂ। ਬਣਿਆ ਪਿਆ ਫੁਲਕਾ, ਦਾਲ ਸਬਜ਼ੀ ਬਣੀ ਪਈ, ਬਸ ਗਰਮ ਕਰਕੇ ਮੈਂ ਖਾਣਾ ਹੀ ਆ। ਲੋ ਜੀ, ਇੱਧਰ ਹੈਗਾ ਆਪਣਾ ਲੰਚ। ਘਰ ਦੀ ਹਰੀ ਮੂੰਗੀ ਦੀ ਦਾਲ ਵਿੱਚ ਮੈਂ ਥੋੜ੍ਹੀ ਜਿਹੀ ਛੋਲਿਆਂ ਦੀ ਦਾਲ ਵੀ ਪਾਈ ਸੀ, ਬਹੁਤ ਟੇਸਟੀ ਬਣਦੀ ਦਾਲ। ਦਵਿੰਦਰ ਵੀ ਕਹਿੰਦੇ ਕਹਿੰਦੇ ਦਾਲ ਬਹੁਤ ਜ਼ਿਆਦਾ ਸਵਾਦ ਆ, ਬਣਦੀ ਸਵਾਦ ਆ। ਘਰ ਦੀ ਦਾਲ ਦੇਸੀ ਮੂੰਗੀ ਦਾ ਨਾ ਬਹੁਤ ਫਰਕ ਹੁੰਦਾ, ਦਾਲ ਬਹੁਤ ਸਵਾਦ ਬਣਦੀ ਹੈ। ਪਹਿਲਾਂ ਤਾਂ ਨੱਕ ਜਿਹਾ ਮਾਰਨਗੇ ਵੀ ਦਾਲ, ਪਰ ਜਦੋਂ ਖਾਣਾ ਖਾਣ ਲੱਗ ਜਾਂਦੇ ਨੇ ਨਾ, ਫੇਰ ਕਹਿੰਦੇ ਨੇ ਬਸ ਦਾਲ ਤਾਂ ਕਹਿੰਦੇ ਬਹੁਤ ਸਵਾਦ ਆ, ਉਨੀ ਖਾਧੀ ਨਹੀਂ ਜਾਂਦੀ, ਕਹਿੰਦੇ ਜਿੰਨੀ ਸਵਾਦ ਲੱਗਦੀ ਹੈ, ਸਵਾਦ ਬਹੁਤ ਲੱਗਦੀ ਦਾਲ।
ਟਾਈਮ ਹੋ ਰਿਹਾ ਤਿੰਨ ਵਜੇ ਦਾ ਤੇ ਇੱਧਰ ਮੈਂ ਰੱਖੀ ਦਵਿੰਦਰ ਦੀ ਚਾਹ। ਦਵਿੰਦਰ ਘਰੇ ਪੀਣਾ ਹੀ ਚਾਹ, ਕਹਿੰਦੇ ਮੈਂ ਖੇਤ ਪੀਤੀ ਨਹੀਂ, ਮੈਨੂੰ ਆਈਸ ਮੈਂ ਘਰੇ ਪੀਣ ਜਾਊਂਗਾ। ਇੱਧਰ ਮੈਂ ਰੱਖੀ ਕੜਾਹੀ, ਇਹ 'ਚ ਮੈਂ ਬਣਾਉਣੀ ਆ ਦੇਗ। ਦਵਿੰਦਰ ਕਹਿੰਦੇ ਕਣਕ ਬੀਜਣ ਲੱਗਣਾ ਵੀ ਦੇਗ ਬਣਾ ਲਓ। ਫਿਰ ਮੈਂ ਚਾਹ ਬਣਨ ਸਰਵ ਕਰਕੇ ਉਹਨਾਂ ਨੂੰ ਦੇਗ ਬਣਾਉਣ ਲੱਗੂੰਗੀ। ਤੇ ਇੱਧਰ ਏਅਰ ਫਰਾਇਰ ਵਿੱਚ ਗਰਮ ਹੋ ਰਹੇ ਨੇ ਬ੍ਰੈਡ ਪਕੌੜੇ। ਕੱਲ੍ਹ ਬਣਾਈ ਸੀ ਬ੍ਰੈਡ ਪਕੌੜੇ, ਜਿੰਨਾ ਮੈਂ ਸਟਫਿੰਗ ਤਿਆਰ ਕਰੀ ਸੀ ਆਲੂ ਦੀ ਅਤੇ ਬ੍ਰੈਡ ਦਾ ਪੈਕੇਟ ਸੀ, ਮੈਂ ਸਾਰੇ ਹੀ ਬਣਾਤੇ ਸੀ। ਫਿਰ ਆ ਦੇਖੋ ਬਚ ਰਹੇ ਨੇ, ਇਹ ਮੈਂ ਕੁਛ ਮੈਂ ਫਰੀ ਫਰਿੱਜ ਵਿੱਚ ਰੱਖਤੇ ਸੀ, ਹੁਣ ਮੈਂ ਗਰਮ ਕਰ ਰਹੀ ਹਾਂ ਏਅਰ ਫਰਾਇਰ ਵਿੱਚ। ਇਹਦੇ ਵਿੱਚ ਵੀ ਪਏ ਨੇ, ਆਹ ਪਏ ਨੇ। ਬਹੁਤ ਹੀ ਜ਼ਿਆਦਾ ਟੇਸਟੀ, ਇੰਨੇ ਜ਼ਿਆਦਾ ਹੈਵੀ, ਸੋਫਟ ਅਤੇ ਫਲਫੀ ਫਲਫੀ ਜਿਹੇ ਬਣੇ ਸੀ, ਬਹੁਤ ਜ਼ਿਆਦਾ ਵਧੀਆ ਬਣੇ ਸੀਗੇ, ਬਹੁਤ ਟੇਸਟੀ ਬਣੇ ਸੀਗੇ। ਇੱਧਰ ਗਰਮ ਹੋ ਰਹੇ ਏਅਰ ਫਰਾਇਰ 'ਚ ਨਾ, ਉਵੇਂ ਜਿਵੇਂ ਗਰਮ ਹੋ ਜਾਂਦੇ, ਜਿਵੇਂ ਆਪਾਂ ਕੋਈ ਵੀ ਬਾਜ਼ਾਰੋਂ ਵੀ ਕੋਈ ਸਨੈਕਸ ਲੈ ਕੇ ਆਉਂਦੇ ਹਾਂ, ਜਾਂ ਆਪਾਂ ਨੂੰ ਐਂ ਲੱਗਦਾ ਵੀ ਸਿੱਲੇ ਜਿਹੇ ਨਾ ਹੋਣ, ਮਾਈਕ੍ਰੋਵੇਵ ਸਿੱਲੇ ਹੋ ਜਾਂਦੇ ਨੇ, ਪਰ ਏਅਰ ਫਰਾਇਰ 'ਚ ਬਿਲਕੁਲ ਉਵੇਂ ਜਿਵੇਂ ਤਾਜ਼ੇ ਹੀ ਬਣ ਜਾਂਦੇ ਨੇ, ਬਿਲਕੁਲ ਤਾਜ਼ੇ ਕ੍ਰਿਸਪ ਹੋ ਜਾਂਦੇ ਨੇ, ਐਂ ਨਹੀਂ ਵੀ ਸੌਗੀ ਸੌਗੀ ਜਿਹੇ ਹੋਣਗੇ, ਬਿਲਕੁਲ ਤਾਜ਼ੇ ਤਾਜ਼ੇ ਬਣ ਜਾਣਗੇ।
ਅਤੇ ਹੁਣ ਮੈਂ ਇੱਧਰ ਮੈਂ ਬਣਾ ਰਹੀ ਹਾਂ ਦੇਗ। ਕੌਲੀ ਕੁ ਆਟੇ ਦੀ ਦੇਗ ਬਣਾਉਣੀ ਸੀ, ਬਹੁਤ ਜ਼ਿਆਦਾ ਵੀ ਨਹੀਂ ਸੀ, ਕਿਉਂਕਿ ਅੱਜ ਕਣਕ ਬੀਜਣੀ ਸ਼ੁਰੂ ਕਰਨੀ ਸੀ ਦਵਿੰਦਰ ਨੇ। ਫਿਰ ਦਵਿੰਦਰ ਕਹਿੰਦੇ ਵੀ ਅਰਦਾਸ ਕਰਕੇ ਦੇਗ ਵਰਤਾ ਕੇ ਆਪਾਂ ਫੇਰ ਕਣਕ ਦੀ ਬਿਜਾਈ ਸ਼ੁਰੂ ਕਰਨੀ, ਵੀ ਥੋੜ੍ਹੀ ਜਿਹੀ ਦੇਗ ਕਰ ਦਿਓ। ਅਤੇ ਉਸ ਦੇਗ ਲਈ ਬਸ ਮੈਂ ਆਟਾ ਭੁੰਨ ਰਹੀ ਸੀ ਘਿਓ ਵਿੱਚ। ਇਹ ਵੀਡੀਓ ਹੈਗੀ ਤਾਂ ਅੱਜ ਤੋਂ ਚਾਰ ਦਿਨ ਪਹਿਲਾਂ ਦੀ ਸ਼ੂਟ ਹੋਈ ਹੋਈ ਹੈ, ਪਰ ਅਗਲੇ ਦਿਨ ਮੈਂ ਤੁਹਾਨੂੰ ਇਹ ਵੀਡੀਓ ਐਡਿਟ ਕਰਕੇ ਦੇਣੀ ਸੀ, ਦੇ ਨਹੀਂ ਪਾਈ ਕਿਉਂਕਿ ਮੇਰੇ ਹੱਥ 'ਤੇ ਸੱਟ ਲੱਗ ਗਈ ਸੀ ਨੈਕਸਟ ਡੇ ਮਾਰਨਿੰਗ ਜੀ। ਵੀਡੀਓ ਦੀ ਐਡੀਟਿੰਗ ਦਾ ਫਿਰ ਮੇਰਾ ਮਨ ਹੀ ਨਹੀਂ ਕਰਿਆ ਹੈਗਾ ਵੀ ਹੱਥ ਤੋਂ ਕੁਛ ਹੋ ਹੀ ਨਹੀਂ ਰਿਹਾ ਸੀ, ਮਨ ਵੀ ਬਹੁਤ ਉਦਾਸ ਸੀਗਾ, ਬਹੁਤ ਜ਼ਿਆਦਾ ਤਕਲੀਫ ਸੀ ਮੈਨੂੰ। ਇੱਕ ਦਿਨ ਤਾਂ ਬਹੁਤ ਹੀ ਜ਼ਿਆਦਾ ਤਕਲੀਫ ਰਹੀ ਹੱਥ ਕਰਕੇ, ਕੰਮ ਬਣ ਵੀ ਨਹੀਂ ਰਿਹਾ ਸੀ ਉਸ ਤਰੀਕੇ ਨਾਲ ਅਤੇ ਕੰਮ ਰੁਕ ਵੀ ਨਹੀਂ ਰਹੇ ਸੀ। ਕੰਮ ਰੁਕਦੇ ਨਹੀਂ ਹੁੰਦੇ ਹੈ ਨਾ, ਕੰਮ ਕੰਮਾਂ ਤਾਂ ਹੋ ਹੀ ਜਾਣਾ ਹੁੰਦਾ, ਸਲੋਅ ਕਰ ਲਓ, ਔਖੇ ਕਰ ਲਓ, ਸੌਖੇ ਕਰ ਲਓ, ਕੰਮ ਚੱਲੀ ਜਾਂਦੇ ਹੁੰਦੇ ਨੇ। ਤੋ ਆਟਾ ਭੁੰਨਿਆ ਜਾ ਰਿਹਾ ਨਾਲ ਨਾਲ ਫਿਰ ਮੈਂ ਇੱਧਰ ਦਵਿੰਦਰ ਲਈ ਬ੍ਰੈਡ ਪਕੌੜਾ ਗਰਮ ਕਰਤਾ ਸੀ, ਉਹਨਾਂ ਨੂੰ ਚਾਹ ਸਰਵ ਕਰ ਰਹੀ ਸੀ। ਬ੍ਰੈਡ ਪਕੌੜੇ ਬਹੁਤ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ। ਇੱਕ ਦਿਨ ਪਹਿਲਾਂ ਬਣਾਏ ਸੀ ਸਟਫਡ ਬ੍ਰੈਡ ਪਕੌੜੇ ਆਲੂ ਵਾਲੇ। ਅਤੇ ਦਵਿੰਦਰ ਮੈਨੂੰ ਕਹਿੰਦੇ, ਅੱਛਾ ਹੁਣ ਤੂੰ ਇੰਨੇ ਟੇਸਟੀ ਬ੍ਰੈਡ ਪਕੌੜੇ ਵੀ ਬਣਾ ਲੈਂਦੀ, ਕਹਿੰਦੇ ਮੈਨੂੰ ਤਾਂ ਅੱਜ ਪਤਾ ਲੱਗਿਆ। ਉਹ ਤਾਂ ਮੈਂ ਰੈਸਪੀ ਪਹਿਲਾਂ ਵੀ ਇੱਕ ਦੋ ਵਾਰ ਬਣਾਈ ਹੋਈ ਹੈ, ਪਰ ਬਹੁਤ ਸਾਲ ਪਹਿਲਾਂ ਬਣਾਈ ਸੀ, ਯਾਦ ਨਹੀਂ ਰਹਿੰਦਾ ਫਿਰ ਇੰਨੇ ਸਾਲ ਵਾਲੀ ਪਹਿਲਾਂ ਵਾਲੀ ਚੀਜ਼ ਖਾਧੀ ਹੋਈ ਨਾ। ਫਿਰ ਦਵਿੰਦਰ ਕਹਿੰਦੇ ਇਹ ਤਾਂ ਬਹੁਤ ਟੇਸਟੀ ਨੇ, ਵੀ ਹੋਟਲ ਰੈਸਟੋਰੈਂਟ ਵੀ ਤੂੰ ਤਾਂ ਫੇਲ ਕਰੇ ਹੋਏ ਨੇ। ਕਹਿੰਦੇ ਇਹ ਤਾਂ ਮੈਂ ਬਹੁਤ ਜਲਦੀ ਤੇਥੋਂ ਰੈਸਪੀ ਦੁਬਾਰਾ ਦੁਬਾਰਾ ਬਣਵਾ ਕੇ ਖਾਇਆ ਕਰੂੰ, ਕਹਿੰਦੇ ਬਹੁਤ ਟੇਸਟੀ ਲੱਗਦੇ ਨੇ। ਇੱਕ ਖਾਣਾ ਵੀ ਮੁਸ਼ਕਿਲ ਹੋ ਜਾਂਦਾ ਕਿਉਂਕਿ ਸਟਫਡ ਕਰਕੇ ਹੈਵੀ ਹੋ ਜਾਂਦੇ ਨੇ, ਰੱਜ ਆਪਾਂ ਥੋੜ੍ਹੇ ਜਿਹੇ ਨਾਲ ਹੀ ਲੈਂਦੇ ਹੈਗੇ। ਅਤੇ ਬ੍ਰੈਡ ਪਕੌੜੇ ਬਹੁਤ ਟੇਸਟੀ ਬਣੇ ਸੀ। ਇੱਧਰ ਚੱਲ ਰਿਹਾ ਅੱਗੇ ਦੇਗ ਦਾ ਪ੍ਰੋਸੈਸ। ਚੀਨੀ ਪਾਤੀ ਮੈਂ, ਪਾਣੀ ਪਾਤਾ। ਪਾਣੀ ਮੈਂ ਕੋਈ ਨਾਪ ਕੇ ਨਹੀਂ ਪਾਇਆ ਅੱਜ, ਉਹ ਤਾਂ ਚਲੋ ਹਮੇਸ਼ਾ ਨਾਪ ਕੇ ਪਾਉਂਦੇ ਹੁੰਦੇ, ਕਦੇ ਕਦੇ ਕੀ ਹੁੰਦਾ ਜਲਦੀ ਵਿੱਚ ਆਪਾਂ ਨਾਪਣਾ ਹੀ ਭੁੱਲ ਜਾਂਦੇ ਹਾਂ। ਮੈਂ ਕੈਟਲ 'ਚ ਪਾਣੀ ਗਰਮ ਕਰਨਾ ਲਗਾਤਾ ਸੀ, ਨਾਪ ਮੇਰੇ ਤੋਂ ਹੋਇਆ ਨਹੀਂ, ਪਰ ਨਾਪ ਆਪਣਾ ਸਹੀ ਹੁੰਦਾ ਕਿਉਂਕਿ ਆਪਣੇ ਘਰਾਂ ਵਿੱਚ ਇਹ ਚੀਜ਼ਾਂ ਫਰੀਕੁਐਂਟਲੀ ਬਣਦੀਆਂ ਹੀ ਰਹਿੰਦੀਆਂ ਨੇ।
ਅੱਜ ਨਾ ਸਵੇਰ ਦਾ ਕਿਚਨ ਹੀ ਨਹੀਂ ਖਾਲੀ ਹੋ ਰਹੀ, ਮੈਂ ਕਿੰਨੀ ਵਾਰ ਕਿਚਨ ਖਾਲੀ ਕਰਤੀ, ਮੈਂ ਫੇਰ ਕਿਚਨ ਭਰ ਜਾਂਦੀ ਸਮਾਨ ਨਾਲ। ਇੱਧਰ ਦੇਗ ਬਣ ਗਈ, ਦਵਿੰਦਰ ਨੇ ਲੈ ਕੇ ਆਉਣੀ ਦੇਗ, ਮੈਂ ਡੱਬੇ 'ਚ ਮੈਂ ਕੱਢਤੀ ਦੇਗ, ਗਰਮ ਸੀ ਹਜੇ। ਤੇ ਆਹ ਚੀਨੀ ਵਾਲਾ ਡੱਬਾ ਪਿਆ, ਮੈਂ ਚੀਨੀ ਰੀਫਿਲ ਕਰਨੀ ਡੱਬੇ ਵਿੱਚ, ਫਿਰ ਮੈਂ ਉਧਰ ਪੈਂਟਰੀ 'ਚ ਰੱਖ ਕੇ ਆਉਂਗੀ।
ਤੇ ਇੱਧਰ ਏਅਰ ਫਰਾਇਰ 'ਚ ਪਏ ਨੇ ਬ੍ਰੈਡ ਪਕੌੜੇ, ਆ ਮੈਂ ਗਰਮ ਕਰਤੇ। ਦਵਿੰਦਰ ਕਹਿੰਦੇ ਸਾਰੇ ਗਰਮ ਕਰ ਦੇ, ਮੈਂ ਖੇਤ ਲੈ ਜਾਣਾ, ਉੱਥੇ ਖਾ ਲੈਣਗੇ, ਨਹੀਂ ਫਿਰ ਪਏ ਵੇਸਟ ਹੀ ਜਾਣਗੇ ਇਹ। ਇਹ ਮੈਂ ਗਰਮ ਕਰ ਰਹੀ ਹਾਂ ਸਾਰੇ ਬ੍ਰੈਡ ਪਕੌੜੇ, ਫਿਰ ਮੈਂ ਡੱਬੇ ਵਿੱਚ, ਸਟੀਲ ਦੇ ਡੱਬੇ ਵਿੱਚ ਪਾ ਦੂੰਗੀ। ਤੇ ਇੱਧਰ ਭਾਂਡੇ ਫਿਰ ਇਕੱਠੇ ਹੋ ਜਾਂਦੇ ਨੇ ਮਾਂਜਣ ਵਾਲੇ, ਆਹ ਪਹਿਲਾਂ ਮਾਂਜ ਕੇ ਹਟੀ ਹਾਂ। ਕਿਚਨ ਦਾ ਕੰਮ ਹੀ ਨਹੀਂ ਅੱਜ ਖਤਮ ਹੋ ਰਿਹਾ, ਸਵੇਰ ਦਾ ਬਹੁਤ ਹੀ ਜ਼ਿਆਦਾ ਬਿਜ਼ੀ ਹੋਇਆ ਪਿਆ ਖੇਤੀ ਕਰਕੇ ਨਾ। ਬਸ ਚਾਹ ਪਾਣੀ, ਚਾਹ ਤਾਂ ਇੰਨੀ ਵਾਰ ਬਣ ਗਈ, ਹੁਣ ਮੇਰਾ ਆਪਦਾ ਚਾਹ ਪੀਣ ਨੂੰ ਦਿਲ ਨਹੀਂ ਕਰ ਰਿਹਾ, ਇੰਨੀ ਨਕਸ਼ਨ ਪੈ ਗਈ ਚਾਹ ਤੇ ਬਣਾ ਬਣਾ ਕੇ। ਟਾਈਮ ਹੋ ਗਿਆ ਹੁਣ ਸਵਾ ਚਾਰ ਦਾ, ਸਵਾ ਚਾਰ ਹੋ ਗਏ, ਹੁਣ ਮੇਰੀ ਚਾਹ ਦੀ ਵਾਰੀ ਆਈ ਹੈ। ਮੈਂ ਲੈ ਕੇ ਆਈ ਹਾਂ ਚਾਹ ਕਰਕੇ, ਚਾਹ ਨਾਲ ਬਿਸਕਿਟ ਤੇ ਮਖਾਣੇ। ਚਾਹ ਬਣਾ ਬਣਾ ਮੈਂ ਕਮਲੀ ਹੋ ਗਈ ਅੱਜ, ਇੰਨੀ ਚਾਹ ਬਣੀ, ਇੰਨੀ ਚਾਹ ਬਣੀ, ਬਹੁਤ ਜ਼ਿਆਦਾ ਚਾਹ ਬਣ ਗਈ। ਤੇ ਭਾਂਡੇ ਵੀ ਇੰਨੇ ਸਾਫ਼ ਕੀਤੇ, ਤਿੰਨ ਟੋਕਰੀਆਂ ਤੇ ਹੁਣ ਮੈਂ ਦੁਪਹਿਰੇ ਦੁਪਹਿਰੇ ਸਾਫ਼ ਕਰਦੀ ਹਾਂ ਭਾਂਡਿਆਂ ਦੀਆਂ। ਪਰ ਹੁਣ ਮੈਂ ਫ੍ਰੀ ਹਾਂ, ਇਸ ਤੋਂ ਬਾਅਦ ਚਾਹ ਦਾ ਕੰਮ ਵੀ ਖਤਮ ਤੇ ਮੈਂ ਸ਼ਾਮ ਦੀ ਦਾਲ ਸਬਜ਼ੀ ਵੀ ਨਹੀਂ ਬਣਾਉਣੀ ਹੈਗੀ, ਮੇਰੇ ਕੋਲ ਦਾਲ ਸਬਜ਼ੀ ਪਈ ਹੈ ਸ਼ਾਮ ਵਾਸਤੇ। ਹੁਣ ਮੈਂ ਫ੍ਰੀ ਹਾਂ, ਚਾਹ ਪੀ ਕੇ ਫਿਰ ਮੈਂ ਕੋਈ ਆਪਣਾ ਹੋਰ ਕੰਮ ਦੇਖਦੀ ਹਾਂ ਕੀ ਕਰਨ ਵਾਲਾ ਮੈਨੂੰ, ਪਰ ਲੱਗਦਾ ਨਹੀਂ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ, ਪਤਾ ਨਹੀਂ ਕਿਹੋ ਜਿਹੇ ਦਿਨ ਨੇ, ਬਹੁਤ ਸੁਸਤੀ ਵਾਲੇ ਦਿਨ ਨੇ। ਜਿਵੇਂ ਮੌਸਮ ਬਦਲਦਾ ਨਾ, ਆਪਣਾ ਮੂਡ ਵੀ ਚੇਂਜ ਹੁੰਦਾ, ਮਨ ਨਹੀਂ ਕਰਦਾ ਕੰਮ ਕਰਨ ਨੂੰ। ਇੱਕ ਮਿੱਟੀ ਘੱਟਾ ਇੰਨਾ ਆਉਂਦਾ, ਐਂ ਲੱਗਦਾ ਵੀ ਜੇ ਕਰ ਲਾਂਗੇ ਤਾਂ ਫੇਰ ਉਵੇਂ ਜਿਵੇਂ ਹੋ ਜਾਊਗਾ। ਵੈਸੇ ਪੱਖੇ ਸਾਫ਼ ਕਰਨ ਵਾਲੇ ਪਏ, ਸਾਡੇ ਰੂਮ ਵਾਲਾ ਪੱਖਾ ਤਾਂ ਬਹੁਤ ਹੀ ਗੰਦਾ ਤੇ ਲੌਬੀ ਵਾਲੇ ਪੱਖੇ ਬਹੁਤ ਗੰਦੇ ਨੇ, ਚਿਮਨੀ ਦਾ ਫਿਲਟਰ ਧੋਣ ਵਾਲਾ ਕੰਮ ਤਾਂ ਹੈਗੇ ਨੇ, ਪਰ ਦਿਲ ਨਹੀਂ ਕਰਦਾ ਅੰਦਰੋਂ, ਐਂ ਕਹਿੰਦਾ ਵੀ ਚੱਲ ਮਨਾ ਫੇਰ ਸਹੀ, ਫੇਰ ਕਰਾਂਗੇ। ਵੀ ਇੱਕ ਤਾਂ ਮੌਸਮ ਇੰਨਾ ਗੰਦਾ, ਮਿੱਟੀ ਘੱਟਾ ਆਈ ਆ, ਜਿੰਨਾ ਮਰਜ਼ੀ ਸਾਫ਼ ਕਰ ਲਓ ਉਨਾ ਹੀ ਫੇਰ ਆ ਜਾਂਦਾ। ਚਲੋ ਜੀ ਚਾਹ ਪੀ ਲਈਏ। ਅੱਜ ਮੈਂ ਵਾਕ ਵੀ ਕਰੂੰ, ਕੱਲ੍ਹ ਵੀ ਵਾਕ ਕਰੀ ਸੀ ਤੇ ਵਾਕ ਵੀ ਕਰ ਲੂੰਗੀ ਸ਼ਾਮ ਨੂੰ, ਮੇਰੇ ਕੋਲ ਟਾਈਮ ਹੋਊਗਾ, ਨਾਲੇ ਪਲਾਂਟਸ ਨੂੰ ਪਾਣੀ ਦੇ ਦੂੰਗੀ। ਜਿਸ ਦਿਨ ਟਾਈਮ ਹੁੰਦਾ, ਸਿਹਤ ਠੀਕ ਹੁੰਦੀ, ਉਸ ਦਿਨ ਮੈਂ ਵਾਕ ਜ਼ਰੂਰ ਕਰਦੀ ਹਾਂ, ਪਰ ਕਈ ਵਾਰ ਫਿਰ ਟਾਈਮ ਨਹੀਂ ਹੁੰਦਾ, ਕਈ ਵਾਰ ਆਪਦੀ ਸਿਹਤ ਠੀਕ ਨਹੀਂ ਹੁੰਦੀ ਹੈਗੀ, ਫਿਰ ਉਸ ਦਿਨ ਮੈਂ ਵਾਕ ਮਿਸ ਕਰ ਲੈਂਦੀ ਹਾਂ। ਚਾਹ ਪੀਏ, ਚਾਹ ਪੀ ਕੇ ਫਿਰ ਕੋਈ ਨਾ ਕੋਈ ਕੰਮ ਲੱਭਦੇ ਆਂਗੇ, ਕਿਉਂਕਿ ਵਿਹਲੇ ਬੈਠਣਾ ਵੀ ਰੋਜ਼-ਰੋਜ਼ ਠੀਕ ਨਹੀਂ ਹੈਗਾ। ਜਿਵੇਂ ਦੁਪਹਿਰੇ ਬਹੁਤ ਰੈਸਟ ਕੀਤਾ ਫਿਰ ਸਾਰਾ ਦਿਨ ਵਿਹਲੇ ਬੈਠ ਕੇ ਵੀ ਨਹੀਂ ਕੱਟਿਆ ਜਾਂਦਾ। ਤੇ ਹੁਣ ਕੋਈ ਨਾ ਕੋਈ ਕੰਮ ਦੇਖੂੰਗੀ, ਚਾਹ ਪੀ ਕੇ ਕੁਛ ਕੰਮ ਦੇਖਾਂਗੇ ਤਾਂ ਕੁਛ ਨਾ ਕੁਛ ਮਿਲ ਹੀ ਜਾਊਗਾ।
ਚਾਹ ਪੀਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਵਿੱਚ ਜੋ ਮੈਨੂੰ ਕੰਮ ਮੈਨੂੰ ਦਿਖੇ ਵੀ ਮੇਰੇ ਦਿਮਾਗ ਵਿੱਚ ਆਏ ਵੀ ਉਹ ਮੈਂ ਕਰਨੇ ਸ਼ੁਰੂ ਕਰਤੇ। ਇੱਕ ਤਾਂ ਕੜਾਹੀ ਵਿੱਚ ਤੇਲ ਪਿਆ ਸੀ ਕੱਲ੍ਹ ਵਾਲਾ, ਬ੍ਰੈਡ ਪਕੌੜੇ ਫਰਾਈ ਕਰੀ ਸੀ। ਮੈਂ ਕਿਹਾ ਚਲੋ ਇਹ ਤੇਲ ਮੈਂ ਆਇਲ ਉਹ 'ਚ ਡਿਸਪੈਂਸਰ 'ਚ ਕੱਢ ਦਿੰਦੀ ਹਾਂ ਵੀ ਕੜਾਹੀ ਵਿਹਲੀ ਹੋ ਗਈ। ਪਹਿਲਾਂ ਮੈਨੂੰ ਆਏਂ ਸੀ ਕੋਈ ਨਾ ਕੋਈ ਸਬਜ਼ੀ ਬਣਾਉਂਗੀ, ਮੈਂ ਕਿਹਾ ਸਬਜ਼ੀ ਪਤਾ ਨਹੀਂ ਕਦੋਂ ਬਣੂਗੀ ਇਸ ਕੜਾਹੀ ਵਿੱਚ। ਵੀ ਸ਼ੈਲਫ 'ਤੇ ਮੈਨੂੰ ਭਾਂਡੇ ਪਏ ਨਾ ਬੁਰੇ ਲੱਗਦੇ ਨੇ, ਸ਼ੈਲਫ ਭਰੀ ਭਰੀ ਜੀ, ਵੀ ਉਨਾ ਕੁ ਸਮਾਨ ਹੋਵੇ ਜਿੰਨਾ ਕੁ ਆਪਾਂ ਰੱਖਣਾ ਹੁੰਦਾ। ਐਕਸਟਰਾ ਸਮਾਨ ਥੋੜ੍ਹਾ ਥੋੜ੍ਹਾ ਕਰਦੇ ਕਰਦੇ ਬਹੁਤ ਹੋ ਜਾਂਦਾ ਕਿਚਨ ਵਿੱਚ। ਫਿਰ ਮੈਂ ਕਿਹਾ ਚਲੋ ਕੜਾਹੀ ਵਿਹਲੀ ਕਰ ਦਿੰਦੀ ਹਾਂ। ਔਰ ਇਹ ਤੇਲ ਮੈਂ ਰੀਫਰਾਈ ਵਾਸਤੇ ਦੁਬਾਰੇ ਨਹੀਂ ਯੂਜ਼ ਕਰਦੀ ਹੁੰਦੀ, ਉਹ ਸਬਜ਼ੀ ਨੂੰ ਤੜਕਾ ਜ਼ਰੂਰ ਲਗਾ ਲੈਂਦੇ ਹਾਂ, ਕਿਉਂਕਿ ਆਪਾਂ ਜੇ ਸੇਮ ਤੇਲ ਵਿੱਚ ਕੋਈ ਚੀਜ਼ ਰੀਫਰਾਈ ਕਰਦੇ, ਉਹ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਚਲੇ ਜਾਂਦਾ ਤੇਲ ਦਾ, ਫਿਰ ਤੇਲ ਆਪਣੀ ਹੈਲਥ ਲਈ ਅੱਛਾ ਨਹੀਂ ਹੁੰਦਾ। ਪਰ ਸਬਜ਼ੀ ਬਣਾਉਣ ਵਾਸਤੇ ਯੂਜ਼ ਕਰ ਲੈਂਦੇ ਹੁੰਦੇ, ਇਹ ਵੀ ਨਹੀਂ ਹੈਗਾ ਵੀ ਤੁਸੀਂ ਸੁੱਟ ਦਿਓ। ਅਤੇ ਮੈਂ ਰੱਖਦੀ ਹਾਂ, ਮੈਂ ਸੁੱਟਦੀ ਨਹੀਂ ਹੈਗੀ, ਅਤੇ ਸਬਜ਼ੀ ਬਣਾਉਣ ਵਿੱਚ ਯੂਜ਼ ਕਰਦੇ ਹਾਂ। ਪਰ ਜੇ ਕੋਈ ਰੀਫਰਾਈ ਕਰਨੀ ਕੋਈ ਚੀਜ਼, ਆਪਾਂ ਫਰਾਈ ਕਰਨੀ ਹੈ ਫਿਰ ਕੁਛ ਹੈ ਨਾ ਇੱਕ ਦੋ ਦਿਨਾਂ ਬਾਅਦ, ਉਹ ਸੇਮ ਤੇਲ ਨਹੀਂ ਮੈਂ ਯੂਜ਼ ਕਰਦੀ, ਫਿਰ ਹੋਰ ਫਰੈਸ਼ ਪਾ ਲੈਂਦੇ ਹਾਂ। ਜਿਹੜਾ ਜਿਹਦੇ ਵਿੱਚ ਇੱਕ ਵਾਰ ਚੀਜ਼ ਫਰਾਈ ਹੋ ਗਈ, ਫਿਰ ਉਹ ਸਬਜ਼ੀ ਦੇ ਤੜਕਾ ਲਗਾਉਣ ਵਾਸਤੇ ਰੱਖ ਲਈਦਾ।
ਤੇ ਉਸ ਤੋਂ ਬਾਅਦ ਚਿਮਨੀ ਦਾ ਫਿਲਟਰ ਵੀ ਮੈਂ ਕਿਹਾ ਵਾਸ਼ ਕਰਦਾ, ਮਹੀਨੇ ਵਾਂਗੂ ਹੋ ਗਿਆ ਵਾਸ਼ ਕਰਨ ਨੂੰ, ਕਿਉਂਕਿ ਹੁਣ ਡੇਲੀ ਵਾਂਗੂ ਪਰੌਂਠੇ ਵਗੈਰਾ ਇਹੋ ਜਿਹਾ ਕੁਛ ਸਬਜ਼ੀਆਂ ਸੁਬਜ਼ੀਆਂ ਬਹੁਤ ਬਣਦੀਆਂ ਨੇ ਤੇ ਕਾਫੀ ਜ਼ਿਆਦਾ ਗੰਦਾ ਹੋਇਆ ਪਿਆ ਸੀ। ਫਿਰ ਮੈਂ ਕਿਹਾ ਚਲੋ ਇਹ ਵੀ ਧੋਣਾ ਹੀ ਧੋਣਾ, ਕਿਉਂ ਘੋਲ ਕਰੀਏ। ਤੇ ਗੀਜ਼ਰ ਔਨ ਕਰਕੇ ਮੈਂ ਇਹ ਵੀ ਗਰਮ ਪਾਣੀ ਵਿੱਚ ਵਾਸ਼ ਕਰ ਦੂੰਗੀ। ਜਦੋਂ ਫਿਲਟਰ ਉਤਾਰਦੇ ਆ ਨਾ ਚਿਮਨੀ ਚੋਂ ਅਲੱਗ ਕਰ ਦਿਆਂਗੇ, ਤਾਂ ਜਿਵੇਂ ਫਿਲਟਰ ਉਤਾਰਦੇ ਵਿੱਚੋਂ ਤੇਲ ਬਹੁਤ ਨਿਕਲਦਾ। ਫਿਰ ਮੈਂ ਨਾਲ ਦੇ ਨਾਲ ਟਿਸ਼ੂ ਪੇਪਰ ਕੋਲੇ ਰੱਖਦੀ ਹਾਂ ਤੇ ਉਹਦੇ ਨਾਲ ਤੇਲ ਵਾਈਪ ਕਰ ਦਿੰਦੀ ਹਾਂ ਵੀ ਉਦੋਂ ਬਾਅਦ ਕਿ ਉਹ ਨੀਚੇ ਜਾਵੇ, ਹੋਰ ਆਪ ਫੈਲੇ। ਜਿਵੇਂ ਫਿਲਟਰ ਕੱਢਦੇ ਨਾਲ ਦੇ ਨਾਲ ਜਿਹੜਾ ਸਾਈਡ ਤੇ ਤੇਲ ਹੁੰਦਾ, ਮੈਂ ਉਹ ਟਿਸ਼ੂ ਪੇਪਰ ਨਾਲ ਸਾਰਾ ਸਾਫ਼ ਕਰਦੇ, ਨੈਪਕਿਨ ਸੋਕ ਲੈਂਦਾ ਤੇਲ। ਤੇ ਹੁਣ ਇੱਧਰ ਪਾਣੀ ਮੈਂ ਗਰਮ ਕਰ ਲਿਆ ਸੀ, ਗੀਜ਼ਰ 'ਚ ਪਾਣੀ ਗਰਮ ਹੋ ਗਿਆ ਸੀ। ਟਰੇ ਵਿੱਚ ਮੈਂ ਰੱਖ ਲਿਆ ਫਿਲਟਰ ਤੇ ਜਿਹੜੇ ਆਇਲ ਟਰੇ ਹੁੰਦੇ ਨੀਚੇ ਲੱਗੀ ਚਿਮਨੀ ਤੇ ਉਹ ਵੀ ਉਤਾਰ ਲਈ, ਉਹਦੇ ਵਿੱਚ ਵੀ ਆਇਲ ਇਕੱਠਾ ਜਿਹਾ ਹੋ ਜਾਂਦਾ, ਉਹ ਵੀ ਮੈਂ ਆਇਲ ਇੱਕ ਵਾਰ ਟਿਸ਼ੂ ਨਾਲ ਸਾਫ਼ ਕਰ ਦਿੰਦੀ ਹਾਂ, ਫਿਰ ਟਰੇ ਧੋਣੀ ਈਜ਼ੀ ਹੋ ਜਾਂਦੀ ਤੁਸੀਂ, ਕਿਉਂਕਿ ਟੀ ਟਿਸ਼ੂ ਨਾ ਸਾਰਾ ਆਪਣਾ ਸੋਕ ਲੈਂਦਾ ਗਾ ਆਇਲ ਤੇ ਫਿਰ ਧੋਣਾ ਸੌਖਾ ਹੋ ਜਾਂਦਾ ਗਾ। ਬਸ ਗਰਮ ਪਾਣੀ ਛੱਡ ਲਿਆ, ਮੈਂ ਸਰਫ ਪਾਇਆ, ਸਰਫ ਦੇ ਨਾਲ ਹੀ ਮੈਂ ਉਹ ਪਾਤਾ, ਵਿਮ ਲਿਕੁਇਡ ਪਾਤਾ। ਜੇ ਚਿਮਨੀ ਦਾ ਫਿਲਟਰ ਥੋੜਾ ਬਹੁਤ ਬਹੁਤ ਗੰਦਾ, ਤੁਸੀਂ ਡਰੇਨੈਕਸ ਪਾਊਡਰ ਪਾ ਦਿਓ, ਛੋਟਾ ਜਿਹਾ ਪਾਊਚ ਆਉਂਦਾ ਵੀਹ ਪੱਚੀ ਕੁ ਰੁਪਏ ਦਾ ਡਰੇਨੈਕਸ ਪਾਊਡਰ ਦਾ, ਜਿਹੜੇ ਆਪਣੇ ਡਰੇਨਸ ਹੁੰਦੇ, ਨਾਲੀਆਂ ਹੁੰਦੀਆਂ ਅੰਦਰੋਂ ਸਾਫ਼ ਕਰਨ ਵਾਸਤੇ ਨਾ ਆਪਾਂ ਯੂਜ਼ ਕਰਦੇ ਹੁੰਦੇ, ਉਹ ਡਰੇਨੈਕਸ ਪਾਊਡਰ ਹੁੰਦਾ, ਤੁਸੀਂ ਉਹ ਪਾ ਦਿਓ, ਨਾਲ ਹੀ ਸਰਫ ਪਾ ਦਿਓ ਤੇ ਗਰਮ ਪਾਣੀ ਵਿੱਚ ਵੀਹ ਮਿੰਟ ਲਈ ਜਾਂ ਵੱਧ ਤੋਂ ਵੱਧ ਅੱਧੇ ਘੰਟੇ ਲਈ ਸੋਕ ਕਰਕੇ ਰੱਖ ਦਿਓ ਗਰਮ ਗਰਮ ਪਾਣੀ ਵਿੱਚ। ਤੁਹਾਡੀ ਬਿਲਕੁਲ ਮਿਹਨਤ ਨਹੀਂ ਲੱਗਣੀ, ਸਾਰੀ ਗੰਦਗੀ ਆਪਣੇ ਆਪ ਉੱਪਰ ਆ ਜਾਊਗੀ। ਮੈਂ ਵੀ ਉਸ ਨਾਲ ਪਹਿਲਾਂ ਸਾਫ਼ ਕਰਦੀ ਹੁੰਦੀ ਸੀ, ਹੁਣ ਅੰਦਰ ਗਰਮ ਪਾਣੀ ਗੀਜ਼ਰ 'ਚੋਂ ਨਾਲ ਦੀ ਨਾਲ ਨਿਕਲ ਕੇ ਆ ਜਾਂਦਾ, ਠੰਡਾ ਨਹੀਂ ਹੁੰਦਾ ਤੇ ਥੋੜਾ ਸੌਖਾ ਹੋ ਜਾਂਦਾ ਧੋਣਾ। ਫਿਰ ਮੈਂ ਹੁਣ ਇਕੱਲੇ ਸਰਫ ਤੇ ਵਿਮ ਲਿਕਵਿਡ ਹੀ ਪਾ ਕੇ ਵਾਸ਼ ਕਰ ਲੈਂਦੀ ਹਾਂ ਤੇ ਇਸ ਤਰ੍ਹਾਂ ਹੀ ਇਹਦਾ ਫਿਲਟਰ ਵੀ ਸਾਫ਼ ਹੋ ਜੂ। ਨਿੱਕੇ ਨਿੱਕੇ ਕੰਮਾਂ ਦੀ ਨਾ ਆਪਾਂ ਨੂੰ ਘੋਲ ਬਹੁਤ ਜ਼ਿਆਦਾ ਹੋ ਜਾਂਦੀ ਆ। ਫਿਰ ਮੈਂ ਕਿਹਾ ਚਲੋ ਹੁਣ ਮੈਂ ਸ਼ਾਮ ਨੂੰ ਫ੍ਰੀ ਹਾਂ, ਕੋਈ ਦਾਲ ਸਬਜ਼ੀ ਵੀ ਨਹੀਂ ਕਰਨੀ, ਫਿਰ ਮੈਂ ਲੌਬੀ ਵਾਲੇ ਪੱਖੇ ਵੀ ਸਾਫ਼ ਕਰਦਾ ਵੀ ਕਰਨੇ ਤਾਂ ਪੈਣਗੇ ਹੀ, ਅੱਜ ਨਹੀਂ ਕਰੂੰ ਦੋ ਦਿਨਾਂ ਨੂੰ, ਪੰਜ ਦਿਨਾਂ ਨੂੰ, ਹਫ਼ਤੇ ਨੂੰ ਕਰਨੇ ਤਾਂ ਪੈਣਗੇ। ਗੰਦੇ ਬਹੁਤ ਜ਼ਿਆਦਾ ਹੋਏ ਪਏ ਸੀ। ਜਿਹੜਾ ਆਹ ਵਾਲਾ ਫੈਨ ਆ, ਇਹਦੇ ਨੀਚੇ ਸੋਫਾ ਨਹੀਂ ਹੈਗਾ, ਅਸੀਂ ਘੱਟ ਯੂਜ਼ ਕਰਦੇ ਹਾਂ, ਇਹ ਘੱਟ ਗੰਦਾ ਸੀਗਾ। ਪਰ ਜਿਹੜਾ ਅਸੀਂ ਯੂਜ਼ ਕਰਦੇ ਹਾਂ ਸੋਫਾ ਹੈਗਾ ਜਿੱਥੇ ਪਿਆ ਸੋਫੇ ਦੇ ਉੱਪਰ ਫੈਨ ਆ, ਉਹ ਜ਼ਿਆਦਾ ਯੂਜ਼ ਕਰਦੇ ਹਾਂ। ਇੱਕ ਉਹ ਕਿਚਨ ਦੇ ਬਿਲਕੁਲ ਨੇੜੇ ਆ ਗਿਆ, ਉਹ ਬਹੁਤ ਜ਼ਿਆਦਾ ਗੰਦਾ ਸੀਗਾ, ਕਿਉਂਕਿ ਜਿਹੜੇ ਪੱਖੇ ਜ਼ਿਆਦਾ ਚੱਲਦੇ ਨੇ ਉਹ ਜ਼ਿਆਦਾ ਗੰਦੇ ਹੁੰਦੇ ਨੇ, ਇਸ ਕਰਕੇ ਬਹੁਤ ਹੀ ਗੰਦੇ ਹੋ ਗਏ ਸੀ। ਹਾਲੇ ਮਹੀਨਾ ਵੀ ਨਹੀਂ ਹੋਇਆ ਇਹਨਾਂ ਨੂੰ ਸਾਫ਼ ਕਰੇ ਨੂੰ, ਪਰ ਗੰਦੇ ਬਹੁਤ ਹੀ ਜ਼ਿਆਦਾ ਹੋਏ ਪਏ ਸੀਗੇ ਤੇ ਉਹ ਦੇਖਣ 'ਚ ਬੁਰੇ ਲੱਗਦੇ ਨੇ, ਚਿੱਟੇ ਪੱਖੇ ਉੱਪਰ ਕਾਲੀ ਕਾਲੀ ਡਸਟ ਜੰਮੀ ਹੋਈ ਬੁਰੀ ਲੱਗਦੀ ਹੈ ਦੇਖਣ ਵਿੱਚ। ਔਰ ਜੇ ਆਪਾਂ ਟਾਈਮ ਤੇ ਸਾਫ਼ ਨਹੀਂ ਕਰਾਂਗੇ ਫਿਰ ਇਹ ਗੰਦਗੀ ਵੀ ਜੰਮ ਜਾਂਦੀ, ਉਹ ਸਾਫ਼ ਵੀ ਨਹੀਂ ਹੁੰਦੇ ਅੱਛੀ ਤਰ੍ਹਾਂ ਇੱਕ ਟਾਈਮ ਤੇ। ਇਸ ਕਰਕੇ ਪਹਿਲਾਂ ਹੀ ਸਾਫ਼ ਕਰ ਦਿਓ ਜੇ ਇਹਨਾਂ ਨੂੰ, ਤਾਂ ਫਿਰ ਸਾਫ਼ ਵੀ ਪ੍ਰੋਪਰ ਵਧੀਆ ਹੋ ਜਾਂਦੇ ਨੇ। ਆਹ ਵਾਲਾ ਪੱਖਾ ਬਹੁਤ ਬਹੁਤ ਗੰਦਾ ਸੀ, ਕਿਉਂਕਿ ਇੱਕ ਤਾਂ ਕਿਚਨ ਦੇ ਨੇੜੇ ਆ ਗਿਆ, ਜੋ ਕਿਚਨ 'ਚ ਕੁਕਿੰਗ ਹੁੰਦੀ ਹੈ, ਪੱਖਾ ਚੱਲ ਰਿਹਾ ਹੁੰਦਾ, ਕੁਛ ਨਾ ਕੁਛ ਸਟੀਮ ਭਾਫ ਕੁਕਿੰਗ ਦੀ ਜ਼ਰੂਰ ਖਿੱਚਦਾ ਖਿੱਚਦਾ। ਤੇ ਬਾਕੀ ਇਹ ਚੱਲਦਾ ਵੀ ਜ਼ਿਆਦਾ ਸੋਫਾ, ਇਹ ਅਸੀਂ ਜ਼ਿਆਦਾ ਯੂਜ਼ ਕਰਦੇ ਹਾਂ ਫੈਨ, ਤੇ ਜ਼ਿਆਦਾ ਯੂਜ਼ ਹੋਣ ਕਰਕੇ ਗੰਦਾ ਵੀ ਇਹ ਜ਼ਿਆਦਾ ਸੀਗਾ। ਟਾਈਮ ਸਿਰਫ ਮੈਨੂੰ ਪੰਜ ਮਿੰਟ ਲੱਗੇ ਦੋਨੇ ਪੱਖੇ ਸਾਫ਼ ਕਰਨ ਨੂੰ, ਪਰ ਘੋਲ ਇੰਨੀ ਜ਼ਿਆਦਾ ਸੀਗੀ ਬਸ ਵੀ ਪੱਖੇ ਸਾਫ਼ ਕਰਨੇ ਨੇ, ਪਤਾ ਨਹੀਂ ਕਿੰਨਾ ਕੁ ਵੱਡਾ ਕੰਮ ਆਪਾਂ ਦਿਮਾਗ ਵਿੱਚ ਸੋਚ ਲੈਂਦੇ ਹਾਂ, ਉਨਾ ਵੱਡਾ ਹੁੰਦਾ ਨਹੀਂ ਜਿੰਨਾ ਆਪਾਂ ਵੱਡਾ ਆਪਾਂ ਕੰਮ ਨੂੰ ਬਣਾ ਕੇ ਬਹਿ ਜਾਂਦੇ ਵੀ ਇਹ ਆਪਾਂ ਕਰਨ ਤੋਂ ਡਰਦੇ ਹਾਂ ਜਾਂ ਘੋਲ ਹੋ ਜਾਂਦੀ ਕੰਮ ਕਰਨ ਤੋਂ, ਉਨੇ ਵੱਡੇ ਕੰਮ ਹੁੰਦੇ ਨਹੀਂ, ਆਪਣੇ ਘੋਲ ਬਹੁਤ ਵੱਡੀ ਹੋ ਜਾਂਦੀ ਆ।
ਤੇ ਹੁਣ ਮੈਂ ਜਾਣਾ ਸੀ ਬਾਹਰ ਵਾਕ ਕਰਨ। ਫਿਰ ਮੈਂ ਕਿਹਾ ਵਾਕ ਕਰਨ ਤੋਂ ਪਹਿਲਾਂ ਮੈਂ ਜੋ ਭਾਂਡੇ ਸਾਫ਼ ਕਰੇ ਪਏ ਸੀ, ਟੋਕਰੀ ਭਰੀ ਪਈ ਸੀ ਪੂਰੀ ਉੱਪਰ ਤੱਕ, ਤੇ ਭਾਂਡੇ ਵਗੈਰਾ ਮੈਂ ਅਲੱਗ-ਅਲੱਗ ਕਰਦਾ, ਆਪੋ ਆਪਣੀ ਥਾਂ 'ਤੇ ਟਿਕਾ ਦਾਂ। ਫਿਰ ਮੈਂ ਵਾਕ ਕਰਕੇ ਅੰਦਰ ਆਊਂਗੀ, ਥੋੜ੍ਹੀ ਜਿਹੀ ਥਕਾਵਟ ਵੀ ਹੋ ਜਾਂਦੀ ਹੈ ਵਾਕ ਕਰਕੇ, ਤੇ ਫਿਰ ਅੰਦਰ ਚਲੋ ਮੈਨੂੰ ਰੈਸਟ ਕਰ ਲੂੰਗੀ ਆ ਕੇ। ਆਉਣ ਸਾਰ ਅੰਦਰ ਵਾਕ ਕਰਕੇ ਆ ਕੇ ਜੇ ਕੋਈ ਕੰਮ ਵੀ ਹੋਵੇ ਨਾ, ਫਿਰ ਬਹੁਤ ਆਲਸ ਆਉਂਦਾ ਕਰਨ ਦਾ। ਫਿਰ ਮੈਂ ਕਿਹਾ ਚਲੋ ਪਹਿਲਾਂ ਹੀ ਇਹ ਕੰਮ ਕਰਦੇ ਨੇ, ਸਾਰੇ ਭਾਂਡੇ ਅੱਛੀ ਤਰ੍ਹਾਂ ਵਾਈਪ ਕਰਕੇ ਨਾ ਕੱਪੜੇ ਨਾਲ ਟਿਕਾ ਦਿੰਦੇ ਆਪੋ ਆਪਣੀ ਥਾਂ 'ਤੇ। ਅੱਜ ਭਾਂਡੇ ਬਹੁਤ ਜ਼ਿਆਦਾ ਹੋਏ, ਚਾਹ ਬਹੁਤ ਜ਼ਿਆਦਾ ਬਣੀ, ਚਾਹ ਨੇ ਤਾਂ ਮੇਰਾ ਦਿਮਾਗ ਹੀ ਖਰਾਬ ਕਰਤਾ ਸੀ, ਇੰਨੀ ਜ਼ਿਆਦਾ ਚਾਹ ਬਣੀ। ਉਹ ਖੇਤ ਕਈ ਵਾਰ ਚਾਹ ਗਈ ਆ ਤੇ ਅਲੱਗ-ਅਲੱਗ ਕੰਮ ਵਾਸਤੇ ਲੇਬਰ ਲੱਗੀ ਹੋਈ ਸੀ, ਉਸ ਅਕੋਰਡਿੰਗ ਫਿਰ ਅਲੱਗ-ਅਲੱਗ ਚਾਹ ਬਣੀ ਗਈ ਅਲੱਗ-ਅਲੱਗ ਟਾਈਮ 'ਤੇ। ਤੇ ਭਾਂਡੇ ਵੀ ਫਿਰ ਉਨੇ ਜ਼ਿਆਦਾ ਹੋ ਜਾਂਦੇ ਨੇ ਹਨਾ, ਜਿੰਨਾ ਆਪਣਾ ਕਿਚਨ ਦਾ ਕੰਮ ਜ਼ਿਆਦਾ ਹੋਵੇ। ਕੰਮ ਤਾਂ ਅੱਜ ਕਿਚਨ ਦਾ ਰੁਕਿਆ ਹੀ ਨਹੀਂ ਹੈਗਾ, ਬਸ ਚਾਹ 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 ਹੀ ਚੱਲੀ ਗਈ ਸਾਰਾ ਦਿਨ। ਤੇ ਚ ਚਾਹ ਬਿਨਾਂ ਕੋਈ ਕੰਮ ਨਹੀਂ ਹੁੰਦਾ ਆਪਣਾ, ਆਪਾਂ ਵੀ ਚਾਹ ਤੇ ਲੱਗੇ ਹੋਏ ਹਾਂ। ਕਹਿਣਾ ਸੌਖਾ ਵੀ ਚਾਹ, ਆਪਾਂ ਨੂੰ ਪਤਾ ਵੀ ਚਾਹ ਅੱਛੀ ਨਹੀਂ ਹੈਗੀ ਸਿਹਤ ਲਈ, ਪਰ ਆਪਾਂ ਫਿਰ ਵੀ ਛੱਡ ਨਹੀਂ ਸਕਦੇ, ਛੱਡਣੀ ਔਖੀ ਹੈ ਨਾ। ਉਹ ਚਾਹ ਬਿਨਾਂ ਕੰਮ ਨਹੀਂ ਚੱਲਦਾ ਹੈਗਾ, ਚਾਹ ਕਰਾਂਗੇ ਤੇ ਕੰਮ ਵੱਧਦਾ ਵੀ ਪਤਾ, ਆਪਣਾ ਆਪਣਾ ਕੰਮ ਵੱਧ ਜਾਂਦਾ, ਪਰ ਚਾਹ ਬਿਨਾਂ ਕੰਮ ਨਹੀਂ ਚੱਲਦਾ। ਉਹ ਸਾਰੇ ਭਾਂਡੇ ਇੱਕ ਵਾਰ ਮੈਂ ਟਾਵਲ ਨਾਲ ਅੱਛੀ ਤਰ੍ਹਾਂ ਵਾਈਪ ਕਰਕੇ ਸੁਕਾ ਕੇ ਆਪੋ ਆਪਣੀ ਜਗ੍ਹਾ ਤੇ ਰੱਖ ਜੂੰਗੀ। ਫਿਰ ਜਾਊਂਗੀ ਬਾਹਰ ਵਾਕ ਕਰਨ। ਜਿਸ ਦਿਨ ਟਾਈਮ ਲੱਗਦਾ, ਫ੍ਰੀ ਹੁੰਦੇ ਆ, ਸਿਹਤ ਠੀਕ ਹੁੰਦੀ ਹੈ, ਤਾਂ ਵਾਕ ਕਰਨ ਦਾ ਵੀ ਇੱਕ ਅਲੱਗ ਹੀ ਮਜ਼ਾ ਹੁੰਦਾ। ਤੇ ਭਾਂਡੇ ਟਿਕਾਉਣ ਤੋਂ ਬਾਅਦ ਮੈਂ ਕਿਹਾ ਚਲ ਹੁਣ ਡਸਟਬਿਨ ਵੀ ਖਾਲੀ ਕਰਨਾ ਲੱਗਦੇ ਹੱਥ, ਸੁੱਕੇ ਕੂੜੇ ਵਾਲਾ ਡਸਟਬਿਨ ਤੇ ਗਿੱਲੇ ਕੂੜੇ ਵਾਲਾ ਡਸਟਬਿਨ ਦੋਨੇ ਮੈਂ ਖਾਲੀ ਕਰਿਆ ਵਾਂ। ਤੇ ਇਹ ਡਸਟਬਿਨ ਅਸੀਂ ਦੋ ਲਗਾਉਂਦੇ ਕਿਚਨ ਵਿੱਚ, ਇੱਕ 'ਚ ਸੁੱਕਾ ਕੂੜਾ ਹੁੰਦਾ, ਖਾਲੀ ਪੈਕੇਟਸ ਜਾਂ ਕੋਈ ਬੋਟਲ, ਕੋਈ ਵੀ ਡੱਬਾ, ਡੱਬੀ, ਡਿਸਪੋਜ਼ਲ ਸੁੱਟਣਾ। ਇੱਕ 'ਚ ਗਿੱਲਾ ਕੂੜਾ, ਕੋਈ ਚਾਹ ਪੱਤੀ, ਸਬਜ਼ੀਆਂ, ਫਰੂਟ ਦੇ ਛਿਲਕੇ। ਕਈ ਭੈਣਾਂ ਦੀ ਨਾ ਰਿਕੁਐਸਟ ਆ ਰਹੀ ਸੀ ਕਿ ਸਾਨੂੰ ਵਿੰਟਰ ਡਾਈਟ ਬਾਰੇ ਦੱਸੋ, ਕਾਫੀ ਜ਼ਿਆਦਾ ਰਿਕੁਐਸਟ ਆ ਰਹੀ ਸੀ ਬਹੁਤ ਟਾਈਮ ਤੋਂ। ਸੋ ਪਹਿਲਾਂ ਤਾਂ ਆਮ ਵੈਰੀ ਵੈਰੀ ਸੌਰੀ, ਮਾਫੀ ਚਾਹੁੰਦੀ ਹਾਂ, ਮੈਂ ਬਹੁਤ ਲੇਟ ਹੋ ਗਈ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਵਿੱਚ। ਉਹ ਤਾਂ ਵੈਸੇ ਮੈਂ ਇਹੋ ਕੋਈ ਕੋਰਸ ਨਹੀਂ ਕਰਿਆ ਹੋਇਆ, ਮੈਨੂੰ ਬਹੁਤ ਜ਼ਿਆਦਾ ਨੌਲੇਜ ਨਹੀਂ ਹੈਗੀ, ਪਰ ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਹਨਾ। ਇੱਕ ਭੈਣ ਨੇ ਤਾਂ ਦਸ ਕਿਲੋ weight loss ਕਰ ਲਿਆ, ਮੈਨੂੰ ਕਿੰਨੀ ਵਾਰ ਕਮੈਂਟ ਕਰਤਾ ਕਿ ਤੁਹਾਡੀ ਪਹਿਲਾਂ ਦੱਸੀ ਹੋਈ ਡਾਈਟ ਨਾਲ ਮੈਂ ਦਸ ਕਿਲੋ weight loss ਕਰ ਲਿਆ, ਵੀ ਹੁਣ ਸਰਦੀ ਵਿੱਚ ਆਪਾਂ ਕੀ ਚੇਂਜ ਕਰੀਏ, ਕੀ ਬਦਲਾਅ ਕਰਨਾ। ਕੋਈ ਬਹੁਤ ਵੱਡਾ ਆਪਾਂ ਬਦਲਾਅ ਨਹੀਂ ਕਰਨਾ ਹੁੰਦਾ ਡਾਈਟ ਵਿੱਚ, ਜਸਟ ਆਪਣੇ ਆਪ ਹੀ ਡਾਈਟ ਆਪਣੀ ਚੇਂਜ ਹੋ ਜਾਂਦੀ ਆ। ਜਦੋਂ ਆਪਾਂ ਹੁਣ ਸਰਦੀ ਦੀਆਂ ਸੀਜ਼ਨਲ ਸਬਜ਼ੀਆਂ ਖਾਂਦੇ ਆ, ਫਰੂਟ ਖਾਂਦੇ ਆ, ਉਹੀ ਸੀਜ਼ਨਲ ਸਾਰਾ ਕੁਝ ਆਪਣਾ ਖਾਣ ਪੀਣ ਬਦਲ ਜਾਂਦਾ, ਉਹੀ ਆਪਣੀ ਡਾਈਟ ਵਿੱਚ ਬਦਲਾਅ ਹੁੰਦਾ, ਕੋਈ ਬਹੁਤ ਵੱਡਾ ਬਦਲਾਅ ਨਹੀਂ ਹੈਗਾ। ਬਾਕੀ ਰੋਟੀ ਸਬਜ਼ੀ ਆਪਾਂ ਖਾਣੀ ਆ, ਸਬਜ਼ੀਆਂ 'ਚ ਬਦਲਾਅ ਕਰਨਾ ਕਿ ਆਪਾਂ ਸਰਦੀ ਵਾਲੀ ਸਬਜ਼ੀਆਂ ਖਾਣੀਆਂ ਨੇ, ਪਾਲਕ, ਮੇਥੇ ਖਾਓ, ਸਾਗ ਖਾਓ, ਮੂਲੀ, ਗਾਜਰਾਂ, ਗੋਭੀ, ਜੋ ਵੀ ਤੁਹਾਨੂੰ ਅੱਛਾ ਲੱਗਦਾ, ਜਿਹੜੀ ਵੀ ਸਬਜ਼ੀ ਵਧੀਆ ਲੱਗਦੀ ਹੈ ਤੁਸੀਂ ਖਾਓ। ਇਹ ਸਬਜ਼ੀ ਵਿੱਚ ਬਦਲਾਅ ਹੋ ਗਿਆ। ਤੇ ਰੋਟੀ ਵਿੱਚ ਕੀ ਬਦਲਾਅ ਕਰਨਾ? ਜਿਵੇਂ ਹੁਣ ਸਰਦੀਆਂ ਵਿੱਚ ਤੁਸੀਂ ਰਾਗੀ ਦਾ ਆਟਾ ਖਾ ਸਕਦੇ ਹੋ, ਬਾਜਰਾ, ਜਵਾਰ, ਜੌਂ, ਮੱਕੀ ਇਹ ਖਾਓ, ਪਰ ਇੱਕ ਆਟੇ ਤੇ ਡਿਪੈਂਡ ਨਾ ਹੋ ਵੀ ਮੈਨੂੰ ਇੱਕੋ ਹੀ ਵਧੀਆ ਲੱਗਦਾ ਮੈਂ ਉਹੀ ਖਾਣਾ। ਤੁਸੀਂ ਆਟਾ ਬਦਲ ਬਦਲ ਕੇ ਰੋਟੀ ਖਾਓ, ਰੋਜ਼ ਬਦਲਵੇਂ ਆਟੇ ਦੀ ਰੋਟੀ ਖਾਓ। ਚਲੋ ਹੋਇਆ ਦੋ ਦਿਨ ਤਿੰਨ ਦਿਨ ਇੱਕ ਆਟੇ ਦੀ ਖਾ ਲਈ, ਉਸ ਤੋਂ ਬਾਅਦ ਫੇਰ ਬਦਲੀ, ਪਰ ਕਣਕ ਬਿਲਕੁਲ ਵੀ ਨਾ ਛੱਡੋ, ਕਣਕ ਜ਼ਰੂਰ ਖਾਓ। ਬੀਜੀ ਤੁਸੀਂ ਇੱਕ ਦਿਨ ਦੋ ਦਿਨ ਕਣਕ ਦੀ ਰੋਟੀ ਵੀ ਜ਼ਰੂਰ ਖਾਓ।
ਨਹੀਂ ਫਿਰ ਜਦੋਂ ਤੁਸੀਂ ਇੱਕਦਮ ਕਣਕ ਤੇ ਆਉਂਗੇ, ਤੁਹਾਡਾ weight ਫਿਰ ਗੇਨ ਹੋਊਗਾ, ਤੁਸੀਂ ਬਾਡੀ ਤੁਹਾਡੀ ਕਣਕ ਦੇ ਯੂਜ਼ ਟੂ ਨਹੀਂ ਹੋਣੀ ਹੈਗੀ। ਇਸ ਕਰਕੇ ਕਣਕ ਦੀ ਰੋਟੀ ਵੀ ਜ਼ਰੂਰ ਖਾਓ ਵੀਰ ਜੀ ਤੇ ਦੂਜੇ ਆਟੇ ਵੀ ਖਾਓ। ਆਪਾਂ ਨੂੰ ਇੱਕ ਆਪਸ਼ਨ ਮਿਲ ਜਾਂਦੀ। ਹੁਣ ਗਰਮੀ ਵਿੱਚ ਆਪਾਂ ਕਹਿ ਦਿੰਦੇ ਇਹ ਆਟੇ ਆਪਾਂ ਨੂੰ ਵੀ ਗਰਮ ਨੇ, ਤਾਸੀਰ ਗਰਮ ਹੁੰਦੀ ਹੈ, ਗਰਮੀ 'ਚ ਨਹੀਂ ਖਾਣੇ ਚਾਹੀਦੇ। ਸੋ ਸਰਦੀ ਵਿੱਚ ਇਹ ਬਹੁਤ ਵਧੀਆ ਟਾਈਮ ਹੁੰਦਾ ਕਿ ਆਪਾਂ ਉਹਦੇ ਬਦਲਵੇਂ ਆਟੇ ਦੀ ਰੋਟੀ ਖਾਂਦੇ, ਆਪਣੇ ਲਈ ਹੈਲਦੀ ਵੀ ਬਹੁਤ ਹੁੰਦੇ ਨੇ। ਕਣਕ ਓਨੀ ਜ਼ਿਆਦਾ ਹੈਲਦੀ ਨਹੀਂ ਹੈਗੀ ਜਿੰਨੇ ਦੂਜੇ ਆਟੇ ਹੈਲਦੀ ਨੇ। ਜਿੰਨੇ ਆਪਾਂ ਨੂੰ ਬੈਨੀਫਿਟਸ ਮਿਲਦੇ ਨਾ ਬਾਜਰੇ ਤੋਂ, ਰਾਗੀ, ਜੌਂ, ਜਵਾਰ ਤੋਂ, ਓਨੇ ਆਪਾਂ ਕਣਕ ਤੋਂ ਨਹੀਂ ਮਿਲਦੇ। ਸੋ ਇੱਕ ਆਪਾਂ ਨੂੰ ਆਟਾ ਬਦਲਣ ਦੀ ਆਪਸ਼ਨ ਹੋ ਜਾਂਦੀ ਸਰਦੀ ਵਿੱਚ ਤੇ ਰੋਟੀ ਵੀ ਸਵਾਦ ਲੱਗਦੀ ਆ। ਬਾਕੀ ਸਰਦੀ ਵਿੱਚ ਬ੍ਰੇਕਫਾਸਟ ਵਿੱਚ ਆਪਣਾ ਦਿਲ ਕਰਦਾ ਨਾ ਪਰੌਂਠੇ ਖਾਈਏ, ਮੇਥੇ ਵਾਲੇ, ਮੂਲੀ ਵਾਲੇ, ਗੋਭੀ ਵਾਲੇ, ਫਿਰ ਤੁਸੀਂ ਰਾਗੀ ਦਾ, ਜਵਾਰ ਦਾ ਜਾਂ ਮੱਕੀ ਦਾ ਆਟਾ, ਕੋਈ ਵੀ ਤੁਸੀਂ ਆਟਾ ਲੈ ਕੇ ਨਾ ਵਿੱਚ ਸਬਜ਼ੀਆਂ ਪਾ ਲਓ ਤੇ ਉਹਨੂੰ ਵਿੱਚ ਹੀ ਮਿਕਸ ਕਰਕੇ ਤੁਸੀਂ ਗੁੰਨ ਲਓ। ਪਰੌਂਠੇ ਵੀ ਖਾ ਸਕਦੇ ਹੋ ਸਬਜ਼ੀਆਂ ਵਾਲੇ, ਉਹ ਵੀ ਅਨਹੈਲਦੀ ਨਹੀਂ ਹੈਗੇ। ਬਸ ਤਵੇ ਤੇ ਤੁਸੀਂ ਘਿਓ ਨਾ ਲਗਾਓ। ਰੋਟੀ ਸਿੰਪਲ ਬਣਾ ਕੇ ਤੁਸੀਂ ਥੱਲੇ ਪਲੇਟ 'ਚ ਰੱਖ ਲਓ ਤੇ ਉੱਪਰ ਘਿਓ ਲਗਾ ਲਓ, ਜਿਵੇਂ ਆਪਾਂ ਰੋਟੀ ਚੋਪੜਦੇ ਹੁੰਦੇ ਆ, ਤੇ ਉਹਦੇ ਵੀ ਬਹੁਤ ਹੀ ਫਾਇਦੇ ਨੇ। ਇੱਕ ਟਾਈਮ ਸਬਜ਼ੀ ਨਹੀਂ ਕੋਈ ਹੈਗੀ ਜਾਂ ਨਹੀਂ ਬਣਾਉਣ ਦੀ ਹਿੰਮਤ ਪਈ, ਤੁਸੀਂ ਇਸ ਤਰ੍ਹਾਂ ਵੀ ਰੋਟੀ ਬਣਾ ਕੇ ਖਾ ਸਕਦੇ ਹੋ ਆਟੇ ਵਿੱਚ ਸਬਜ਼ੀਆਂ ਪਾ ਕੇ। ਬਾਕੀ ਜੇ ਆਪਾਂ ਗੱਲ ਕਰੀਏ ਆਪਣੀ ਸਵੇਰੇ ਖਾਲੀ ਪੇਟ ਜੇ ਆਪਾਂ ਡਰਿੰਕਸ ਲੈਣੇ ਹੁੰਦੇ ਆ, green tea as green tea ਜਾਂ ਕੋਈ ਹਰਬਲ ਟੀ, ਉਹਦੇ ਵਿੱਚ ਤੁਸੀਂ ਅਦਰਕ ਵਾਲੀ ਜ਼ਰੂਰ ਤੁਸੀਂ ਟੀ ਐਡ ਕਰੋ। ਅਦਰਕ ਨਾਲ weight loss ਬਹੁਤ ਜ਼ਿਆਦਾ ਵਧੀਆ ਹੁੰਦਾ ਤੇ ਆਪਣਾ ਮੈਟਾਬੋਲਿਜ਼ਮ ਵੀ ਫਾਸਟ ਹੁੰਦਾ। ਹਲਦੀ ਜ਼ਰੂਰ ਐਡ ਕਰੋ, ਗਰਮ ਪਾਣੀ 'ਚ ਹਲਦੀ ਪਾ ਕੇ ਪੀ ਲਓ ਜਾਂ ਫਿਰ ਦੁੱਧ ਵਿੱਚ ਪਾ ਕੇ ਪੀ ਲਓ, ਕਿਉਂਕਿ ਸਰਦੀ ਵਿੱਚ ਬੈਸਟ ਟਾਈਮ ਹੁੰਦਾ ਹਲਦੀ ਕੰਜ਼ਿਊਮ ਕਰਨ ਦਾ, ਉਹ ਤੁਸੀਂ ਲੈ ਸਕਦੇ ਹੋਗੇ। ਇਸ ਤੋਂ ਬਿਨਾਂ ਤੁਸੀਂ ਕੋਈ ਵੀ ਹੋਰ ਲੈਮਨ ਵਾਟਰ ਜਾਂ ਤੁਹਾਨੂੰ ਸੂਟ ਕਰਦਾ ਜਿਹੜੀ ਵੀ ਗ੍ਰੀਨ ਟੀ, ਹਰਬਲ ਟੀ, ਉਹ ਤੁਸੀਂ ਲੈ ਸਕਦੇ ਹੋ। ਸਰਦੀ ਵਿੱਚ ਕੀ ਹੁੰਦਾ, ਫੰਕਸ਼ਨਸ ਤੇ ਫੈਸਟੀਵਲਸ ਦਾ ਟਾਈਮ ਆ ਜਾਂਦਾ, ਉਹਦੇ ਵਿੱਚ ਫੂਡ ਇਹੋ ਜਿਹਾ ਹੁੰਦਾ ਕਿ ਆਪਣੇ ਨਾ ਕੈਲਰੀਜ਼ ਦੀ ਇਨਟੇਕ ਜ਼ਿਆਦਾ ਹੋ ਜਾਂਦੀ ਆ ਤੇ ਇੱਕ ਸਰਦੀ ਵਿੱਚ ਆਪਾਂ ਨੂੰ ਫੂਡ ਦੀਆਂ ਕ੍ਰੇਵਿੰਗਸ ਜ਼ਿਆਦਾ ਹੁੰਦੀਆਂ ਨੇ, ਆਪਣਾ ਫਿਜ਼ੀਕਲ ਵਰਕਆਊਟ ਘੱਟ ਜਾਂਦਾ, ਪਾਣੀ ਦੀ ਇਨਟੇਕ ਘੱਟ ਜਾਂਦੀ ਹੈ, ਸਵੈਟ ਨਹੀਂ ਆਪਾਂ ਨੂੰ ਆਉਂਦਾ, ਪਸੀਨਾ ਨਹੀਂ ਆਉਂਦਾ। ਉਸ ਕਰਕੇ ਇਹ ਡਰ ਹੁੰਦਾ ਕਿ ਆਪਾਂ weight ਨਾ ਆਪਣਾ ਵੱਧ ਜੇ। ਇਹ ਗੱਲਾਂ ਦਾ ਵੀ ਤੁਸੀਂ ਧਿਆਨ ਰੱਖੋ। ਖਾਓ ਸਾਰਾ ਕੁਝ, ਕਿਸੇ ਵੀ ਪਾਰਟੀ ਫੰਕਸ਼ਨ ਤੇ ਆਨੇ ਖਾਓ, ਪਰ ਕੈਲਰੀ ਇਨਟੇਕ ਜਿਹੜਾ ਤੁਸੀਂ ਫੂਡ ਖਾ ਰਹੇ ਹੋ, ਥੋੜਾ ਪੋਰਸ਼ਨ ਕੰਟਰੋਲ ਨਾਲ ਖਾਓ। ਜਾਂ ਫਿਰ ਤੁਸੀਂ ਨੈਕਸਟ ਡੇ ਆ ਕੇ ਘਰੇ ਜਦੋਂ ਆਉਂਦੇ ਹੋ ਵਾਪਿਸ ਫੰਕਸ਼ਨ ਤੋਂ, ਇੱਕ ਦਿਨ ਦੋ ਦਿਨ ਆਪਣੀ ਡਾਈਟ ਪੂਰੀ ਸਟ੍ਰਿਕਟ ਡਾਈਟ ਕਰ ਦਿਓ, ਤਾਂ ਕਿ ਤੁਸੀਂ ਕੈਲਰੀਜ਼ ਜਿਹੜੇ ਜ਼ਿਆਦਾ ਕੰਜ਼ਿਊਮ ਕਰੀ ਜਾਂਦੇ ਉਹ ਤੁਹਾਡੇ ਬੈਲੈਂਸ ਹੋ ਜਾਣ। ਪਾਣੀ ਵੱਧ ਪੀਓ, ਗ੍ਰੀਨ ਟੀ, ਹਰਬਲ ਟੀ, ਇਹੋ ਜਿਹੀਆਂ ਚੀਜ਼ ਤੁਸੀਂ ਡਰਿੰਕਸ ਜ਼ਿਆਦਾ ਲਓ। ਫਿਰ ਬਾਕੀ ਬ੍ਰੇਕਫਾਸਟ ਵਿੱਚ ਤੁਸੀਂ ਪਰੌਂਠੇ ਜੋ ਵੀ ਤੁਸੀਂ ਲੈਂਦੇ ਹੋ ਲਓ, ਬਸ ਸਬਜ਼ੀਆਂ 'ਚ ਇਹੀ ਬਦਲਾਅ ਕਰਨਾ, ਜਿੱਥੇ ਤੁਸੀਂ ਸਬਜ਼ੀਆਂ ਯੂਜ਼ ਕਰਦੇ ਹੋ ਉੱਥੇ ਸਬਜ਼ੀਆਂ ਤੁਸੀਂ ਜ਼ਿਆਦਾ ਯੂਜ਼ ਕਰ ਲਓ ਤੇ ਸਰਦੀਆਂ ਵਾਲੇ ਸਬਜ਼ੀਆਂ ਚੱਲ ਪੈਣਗੀਆਂ ਆਪਣੇ। ਗੋਭੀ ਜਿਵੇਂ ਮਟਰ, ਪਾਲਕ ਹਰ ਇੱਕ ਚੀਜ਼ 'ਚ ਪੈ ਜਾਂਦਾ, ਪਾਲਕ ਵੱਧ ਤੋਂ ਵੱਧ ਲਓ, ਪਾਲਕ ਦੇ ਬਹੁਤ ਸਾਰੇ ਫਾਇਦੇ ਨੇਗੇ। ਫਿਰ ਉਸ ਤੋਂ ਬਾਅਦ ਤੁਸੀਂ ਦੁਪਹਿਰੇ ਗਿਆਰਾਂ ਵਜੇ ਮਿਡ ਮਿਡ ਬ੍ਰੇਕਫਾਸਟ ਵਿੱਚ ਤੁਸੀਂ ਲੈਣਾ ਫਰੂਟ। ਫਰੂਟ ਨਾਲ ਚਾਹੇ ਗ੍ਰੀਨ ਟੀ ਲੈ ਲਓ, ਚਾਹੇ ਸੀਡਸ ਲੈ ਲਓ, ਨਟਸ ਲੈ ਲਓ, ਬਾਕੀ ਸਾਰਾ ਕੁਝ ਸੇਮ ਹੈ। ਬਸ ਡਿਨਰ ਥੋੜਾ ਜਲਦੀ ਹੋਵੇ ਤੇ ਲਾਈਟ ਹੋਵੇ। ਕੋਸ਼ਿਸ਼ ਕਰੋ ਡਿਨਰ ਵਿੱਚ ਸੂਪਸ ਲੈ ਲਓ, ਕਿਉਂਕਿ ਹੁਣ ਸਰਦੀਆਂ ਵਿੱਚ ਬਹੁਤ ਵੈਰਾਈਟੀ ਆਫ ਸੂਪਸ ਆਪਾਂ ਬਣਾ ਸਕਦੇ ਹੁੰਦੇ ਹਾਂ। ਸੂਪਸ ਤੁਸੀਂ ਬਣਾ ਕੇ ਲੈ ਸਕਦੇ ਹੋ। ਜੇ ਕਈਆਂ ਨੂੰ ਇਹ ਹੁੰਦਾ ਕਿ ਤਾਂ ਦਿਨ ਬਹੁਤ ਛੋਟੇ ਹੁੰਦੇ ਨੇ, ਤਿੰਨ ਮੀਲਸ ਨਹੀਂ ਲਏ ਜਾਂਦੇ, ਫਿਰ ਤੁਸੀਂ ਦੋ ਮੀਲਸ ਵੀ ਰੱਖ ਸਕਦੇ ਹੋ ਵੀਰ ਜੀ। ਤੁਸੀਂ ਟਾਈਮਿੰਗ ਆਪਣੇ ਹਿਸਾਬ ਨਾਲ ਸੈੱਟ ਕਰੋ ਵੀ ਤੁਸੀਂ ਸਵੇਰੇ ਕਿੰਨੇ ਵਜੇ ਉੱਠਦੇ ਹੋ, ਉੱਠਣ ਤੋਂ ਕਿੰਨੇ ਘੰਟਿਆਂ ਬਾਅਦ ਤੁਹਾਨੂੰ ਬ੍ਰੇਕਫਾਸਟ ਚਾਹੀਦਾ ਹੁੰਦਾ, ਉਸ ਅਕੋਰਡਿੰਗ ਤੁਸੀਂ ਆਪਣਾ ਟਾਈਮ ਸੈੱਟ ਕਰ ਲਓ। ਪਰ ਸ਼ਾਮ ਦਾ ਜਿਹੜਾ ਖਾਣਾ ਡਿਨਰ ਆ ਰਾਤ ਦਾ, ਉਹ ਹਮੇਸ਼ਾ ਤੁਸੀਂ ਜਲਦੀ ਲੈਣ ਦੀ ਕੋਸ਼ਿਸ਼ ਕਰੋ ਤੇ ਹਲਕਾ ਰੱਖੋ, ਕੋਸ਼ਿਸ਼ ਕਰੋ ਵੀ ਹਲਕਾ ਰੱਖੋ।
ਬਸ ਇਹ ਗੱਲਾਂ ਦਾ ਧਿਆਨ ਰੱਖੋ, ਫਿਰ ਤੁਹਾਡਾ weight ਨਹੀਂ ਵਧੂਗਾ। ਇੰਨੀ ਕਿ ਵਿੰਟਰ ਡਾਈਟਸ ਕੋਈ ਬਹੁਤ ਵੱਡਾ ਬਦਲਾਅ ਨਹੀਂ ਕਰਨਾ ਹੁੰਦਾ। ਖਾਣ ਪੀਣ ਆਪਣੇ ਆਪ ਕੁਦਰਤੀ ਨੈਚੁਰਲੀ ਆਪਣਾ ਆਪਣਾ ਬਦਲ ਜਾਂਦਾ ਜਦੋਂ ਸਰਦੀ ਆਉਂਦੀ ਹੈ। ਬਸ ਇਹੀ ਬਦਲਾਅ ਹੁੰਦਾ ਵਿੰਟਰ ਡਾਈਟ ਵਿੱਚ, ਹੋਰ ਕੁਝ ਨਹੀਂ।
ਟਾਈਮ ਹੋ ਗਿਆ ਛੇ ਵਜੇ ਦਾ, ਛੇ ਵੱਜ ਗਏ। ਮੈਂ ਹੁਣ ਵਾਕ ਕਰਕੇ ਆਈ ਹਾਂ ਬਾਹਰੋਂ ਤੇ ਹੁਣ ਪੀਂਦੇ ਹਾਂ ਆ ਕੇ ਅੰਦਰ ਕੋਸਾ ਜਿਹਾ ਪਾਣੀ, ਤੇ ਉਸ ਤੋਂ ਬਾਅਦ ਦੇਖਦੇ ਹਾਂ ਆਟਾ ਗੁੰਨਦੇ ਹਾਂ ਕਿੰਨਾ ਕੁ ਪਿਆ, ਕਿੰਨਾ ਗੁੰਨਣਾ। ਕਿਚਨ 'ਚ ਜਾਂਦੇ ਹਾਂ, ਸੈਰ ਕਰ ਲਈ। ਸੈਰ ਤਾਂ ਕਰ ਲੈਂਦੇ ਪਰ ਬਾਹਰ ਨਾ ਅੱਖਾਂ ਮੱਚਣ ਲੱਗ ਜਾਂਦੀਆਂ, ਜਿਵੇਂ ਹੁਣ ਮੌਸਮ ਹੈ ਨਾ ਡਸਟ ਵਾਲਾ, ਧੂੰਆਂ ਉੱਪਰ ਚੜ੍ਹਿਆ ਪਿਆ, ਉਸ ਕਰਕੇ ਅੱਖਾਂ ਬਹੁਤ ਮੱਚਦੀਆਂ ਨੇ, ਫਿਰ ਅੰਦਰ ਆ ਕੇ ਬਹੁਤ ਤੰਗ ਹੁੰਦੇ ਆ। ਪਰ ਸੈਰ ਕਰਨ ਬਿਨਾਂ ਸਰਦਾ ਨਹੀਂ, ਅੰਦਰ ਬੈਠੇ ਬੈਠੇ ਵੀ ਸਾਰਾ ਦਿਨ ਮਨ ਅੱਕ ਜਾਂਦਾ। ਫਿਰ ਐਂ ਹੁੰਦਾ ਸ਼ਾਮ ਨੂੰ ਵੀ ਬਾਹਰ ਨਿਕਲੀਏ, ਜਿਵੇਂ ਪੰਛੀ ਨਹੀਂ ਕੈਦ 'ਚ ਬਾਹਰ ਨਿਕਲਦਾ, ਫਿਰ ਸ਼ਾਮ ਨੂੰ ਤਾਂ ਮੈਨੂੰ ਐਂ ਹੁੰਦਾ ਵੀ ਬਾਹਰ ਨਿਕਲ ਜਾ, ਅੰਦਰ ਤਾਂ ਬਸ ਹੁਣ ਨਹੀਂ ਹੋਰ ਬੈਠਾ ਜਾਂਦਾ। ਤੇ ਪਾਣੀ ਪੀ ਲਈਏ ਤੇ ਦਾਲ ਸਬਜ਼ੀ ਮੇਰੇ ਕੋਲ ਪਈ ਆ, ਕੁਛ ਨਹੀਂ ਬਣਾਉਣੀ ਸ਼ਾਮ ਨੂੰ। ਮੈਂ ਹੁਣ ਥੋੜ੍ਹਾ ਜਿਹਾ ਫ੍ਰੀ ਸੀ ਤੇ ਵਧੀਆ ਵਾਕ ਹੋ ਗਈ। ਤੇ ਇਸ ਨਾਲ ਕਰਦੇ ਹਾਂ ਅੱਜ ਦੀ ਵੀਡੀਓ the and. Hope so ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ ਹੋਇਆ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।